ਇਹ ਘੋੜੇ ਤੇ ਸਾਢੇ ਸੱਤ ਕਰੋੜ ਸਲਮਾਨ ਖਾਨ ਨੇ ਲਾਇਆ ਸੀ, ਬਾਈਆਂ ਨੇ ਦਿੱਤਾ ਨਹੀਂ ਹੈਗਾ।
ਹਰਿਆਣੇ 'ਚ ਸ਼ੂਟ ਤੇ ਗਏ ਸੀ ਬਾਈ ਅੱਜ, ਹਰਿਆਣਾ ਪੁਲਿਸ ਨੇ ਰੋਕ ਲਏ ਬਾਰਡਰ ਤੇ। ਅੱਗੇ ਦੇਖੋ ਕੀ ਹੋਇਆ। ਆਮੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਜਾਣਾ ਬਾਈ ਗਾਣੇ ਸ਼ੂਟ ਤੇ, ਤੇ ਹਜੇ ਤਾਂ ਆਪਣੀ ਗੱਡੀ ਵੀ ਇੱਧਰ ਖੜੀ ਆ ਤੇ ਬੰਪਰ ਵੀ ਲਾਉਣਾ ਆਪਾਂ ਨੇ, ਤੇ ਬੰਪਰ ਉੱਧਰ ਫੋੜ ਕੱਢ ਲਿਆ ਸੀ ਆ। ਤੇ ਟਰੈਕਟਰ ਹੋ ਗਿਆ ਆਪਣੇ ਕੋਲ ਦੋ ਹੁਣ, ਇਹ ਵੀ ਮੋਡੀਫਿਕੇਸ਼ਨ ਕਰਨੀ ਆ, ਫੁੱਲ ਓਕੇ ਰਿਪੋਰਟਾਂ ਕਰਨੀਆਂ ਇਹਦੀਆਂ। ਤੇ ਇਹਨੂੰ ਵੀ ਲੈ ਕੇ ਚੱਲਦੇ ਆ, ਦੇਖਦੇ ਆ ਇਹਦੇ ਵੀ ਮਿਊਜ਼ਿਕ ਸਿਸਟਮ ਪਿਆ ਜਿਹੜਾ ਅੰਦਰੋਂ ਲਾ ਲਈਏ। ਆਉਣ ਦੇ ਉਤਨੇ ਦੀਪੂ ਹੋਰਾਂ ਨੂੰ ਬੁਲਾਉਣੇ ਤੇ ਉਹਦੇ ਲਾਉਣਾ ਆਪਾਂ ਨੇ ਬੰਪਰ। ਇਹ ਬਾਕੀ ਰੇਡੀਓ ਬਸ ਵਾਸ਼ ਕਰਨਾ ਰਹਿੰਦਾ, ਹੁੱਕ ਪਾ ਲਾਂਗੇ ਤੇ ਬੰਪਰ ਲਾ ਲਈਏ। ਬੰਪਰ ਤੋਂ ਬਿਨਾਂ ਦੇਖੋ ਕਿਵੇਂ ਜਿਹੀ ਲੱਗਦੀ ਹੈ ਲੁੱਕ। ਬੰਪਰ ਲਾ ਕੇ ਤੇ ਉਹਨੂੰ ਵੀ ਕਰਦੇ ਆ ਰੈਡੀ। ਰੈਡੀ ਵੀ ਹੁਣ ਹਜੇ ਦੋ ਕੁ ਵਜੇ ਸ਼ੂਟ ਦਾ ਟਾਈਮ ਆ, ਤੇ ਉਦੋਂ ਨੂੰ ਆਪਾਂ ਰੈਡੀ ਰੂਡੀ ਕਰਕੇ ਚੱਲਦੇ ਆ। ਫਿਰ ਦੇਖਦੇ ਆ ਟੋਚਨ ਕਰ ਲਾਂਗੇ ਜਾਂ ਤਾਂ ਇਹਨੂੰ ਇੱਕ ਦੋ ਮਗਰ ਕਰਕੇ ਟੋਚਨ ਫਿਰ ਲੈ ਚੱਲਾਂਗੇ। ਤੇ ਹੁਣ ਆਪਾਂ ਇਹਨੂੰ ਰੈਡੀ ਕਰ ਲਈਏ ਬਾਈ। ਅੱਗੇ ਬਲੌਗ ਆ ਜਿਹੜਾ ਪੂਰਾ ਦੇਖਿਓ। ਲੈ ਵੀ ਮੁੰਡਿਓ, ਬੰਪਰ ਦਾ ਹੋ ਗਿਆ ਫਿੱਟ, ਨਾਟ ਆਪਾਂ ਬਾਅਦ ਚ ਕਸਾਂਗੇ। ਓਏ ਆ ਜਾਓ, ਡੈਕ ਡੈਕ ਲਵਾ ਦਿਓ ਇੱਕ। ਲੈ ਵੀ ਮੁੰਡਿਓ, ਬੰਪਰ ਕਰਤਾ ਫਿੱਟ ਤੇ ਉਧਰੋਂ ਮਿਊਜ਼ਿਕ ਸਿਸਟਮ ਵੀ ਲਾਤਾ। ਤੇ ਇਹਦੀ ਡਾਊਨ ਸੀਲਿੰਗ ਵਗੈਰਾ ਜੀ ਹਜੇ ਰਹਿੰਦੀ ਆ। ਇਹਦੇ ਨਾਲ ਅੱਜ ਦਾ ਦਿਨ ਥੋੜਾ ਜਿਹਾ ਆਪਾਂ ਹੀ ਲੈ ਕੇ ਚੱਲਾਂਗੇ, ਕਿਉਂਕਿ ਐਨੀ ਟਾਈਮ ਤਿਆਰ ਕਰ ਰਹੇ ਹਾਂ। ਬਾਕੀ ਹੋਰ ਇਹਦਾ ਬਹੁਤ ਕੁਝ ਕਰਨਾ ਹਜੇ, ਅਗਲੇ ਬਲੌਗਾਂ 'ਚ ਦੇਖਿਓ ਤੁਸੀਂ, ਇਹਦਾ ਕਾਫੀ ਕੁਝ ਜਿਹੜੀ ਮੋਡੀਫਿਕੇਸ਼ਨ ਕਰਨੀ ਹੈ ਇਹਦੀ। ਬਾਕੀ ਇਹਦਾ ਬੰਪਰ ਚੈੱਕ ਕਰੋ। ਚੱਲਦੇ ਆ ਫਿਰ ਆਪਾਂ ਇਤਨੇ ਨਟ ਨੁਟ ਕਾਸ ਲਈ ਅਜੇ ਰਹਿੰਦੇ ਆ। ਫੋਰਡ ਤੇ ਤਿੰਨ ਦਾ ਸਲੈਂਸਰ ਬਦਲ ਤੇ ਕੋਈ ਫਿੱਟੇ ਨਹੀਂ ਆਇਆ ਆ ਪਏ ਨੇ। ਉਧਰ ਤਿੰਨ ਇੰਚੀ ਪਿਆ, ਉਹ ਨਹੀਂ ਫਿੱਟ ਜਾਇਆ, ਪਤਲਾ ਜੀ ਲੱਗਣ ਲੱਗਿਆ ਤਾਂ ਫਿਰ ਆ ਚਾਰ ਇੰਚੀ ਲਾਇਆ ਮਸਟੈਂਗ ਵਾਲਾ। ਹੁਣ ਹੁਣ ਦੱਸੋ ਫਿਰ ਕਿਵੇਂ ਲੱਗ ਰਿਹਾ। ਤੇ ਧੁੱਪ ਵੀ ਚੜ ਗਈ ਪੂਰੀ, ਡੈਕ ਡੁੱਕ ਹੋ ਗਿਆ ਫਿੱਟ, ਸਾਰੇ ਨਟ ਦਿੱਤੇ ਕੱਸ, ਠੀਕ ਆ। ਤੇ ਹੁਣ ਆਪਾਂ ਬਸ ਤਿਆਰ ਹੋ ਕੇ ਚੱਲਦੇ ਆਂ, ਦੀਪੂ ਨੂੰ ਕਰਦੇ ਆਂ ਫੋਨ, ਦੀਪੂ ਆ ਜਾਊ, ਉਹਦੀ ਹੁੱਕ ਹੱਕ ਪਾਈਏ ਤੇ ਉਹਦੇ ਥੋੜਾ ਵਾਸ਼ ਕਰ ਲਈਏ। ਟਰੈਕਟਰ ਆਪਣਾ ਮਸਟੈਂਗ ਬਾਬਾ ਲਿਬੜਿਆ ਖੜਿਆ, ਉਹਨੂੰ ਆਪਾਂ ਇੱਥੇ ਖੜਾ ਕੇ ਹੁਣ ਪਾਣੀ ਮਾਰ ਲਈਏ, ਬਾਕੀ ਚੰਗੀ ਤਰ੍ਹਾਂ ਫਿਰ ਬਾਅਦ ਚ ਧੋਵਾਂਗੇ ਸ਼ੂਟ ਤੋਂ ਆ ਕੇ, ਠੀਕ ਆ। ਆਹ ਦੇਖੋ ਰੇਤਾ ਰੁੱਤਾ ਜਿਹਾ ਪਿਆ ਪਿਆ, ਕਿਉਂਕਿ ਸੀਜ਼ਨ ਦਾ ਟਾਈਮ ਹੈ ਨਾ, ਤਾਂ ਕਰਕੇ ਗਰਦੀ ਬੜੀ ਵਹਿ ਰਹੀ ਆ। ਪਾਣੀ ਮਾਰ ਲਈਏ ਹੁਣ ਆਪਾਂ। ਉਹ ਫਾਈਨਲੀ ਆਪਣੇ ਟਰੈਕਟਰ ਹੁਣ ਹੋ ਗਏ ਰੈਡੀ ਸ਼ੂਟ ਵਾਸਤੇ। ਤੇ ਹੁਣ ਮਸਟੈਂਗ ਨੂੰ ਕਰ ਲਈਏ ਆਪਾਂ ਵਾਸ਼। ਇਹਨੂੰ ਆਪਾਂ ਬਸ ਸਰਵਿਸ ਸਟੇਸ਼ਨ ਤੇ ਵਾਸ਼ ਕਰਾ ਲਿਆ ਸੀ ਕੱਲ੍ਹ ਪਾਤੜਾਂ ਤੋਂ ਆਉਂਦੇ ਆਉਂਦੇ। ਤੇ ਟੋਚਨ ਆਪਾਂ ਇਹਦਾ ਬੰਪਰ 'ਚ ਪਾ ਲਿਆ, ਕਿਉਂਕਿ ਇਹ ਕਿਹੜਾ ਸਕ੍ਰੈਚ ਪਾਉਂਦਾ, ਪੱਟੀ ਦਾ ਟੋਚਨ ਆ। ਤੇ ਟੋਚਨ ਕਰਕੇ ਲੈ ਜਾਵਾਂਗੇ ਯਾਰ, ਤੇ ਵਾਧੂ ਦਾ ਡੀਜ਼ਲ ਫੂਕਣ ਦਾ ਕੋਈ ਫਾਇਦਾ ਨਹੀਂ। ਤੇ ਹੁਣ ਆਪਾਂ ਇਹਨੂੰ ਵਾਸ਼ ਕਰ ਲਈਏ। ਲੈ ਵੀ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਦੀਪੂ ਵੀ ਆ ਗਿਆ ਸੀ। ਆ ਦੀਪੂ ਦੀ ਤਾਂ ਅੱਜ ਡਿਊਟੀ ਵੀ ਸੀ। ਦੀਪੂ, ਡਿਊਟੀ ਦਾ ਕੀ ਕਰਿਆ?
ਜਾ ਐਡਜਸਟਮੈਂਟ ਕਰਕੇ ਦੀਪੂ ਵੀ ਪਹੁੰਚ ਗਿਆ।
ਕਰਤੀ ਐਡਜਸਟਮੈਂਟ।
ਤੇ ਅੱਜ ਗਰਮੀ ਵੀ ਬਹੁਤ ਆ ਯਾਰ। ਟਾਈਮ ਕਿੰਨਾ ਹੋਇਆ ਦੀਪੂ? ਟਾਈਮ ਤਾਂ ਹੋ ਗਿਆ ਯਾਰ ਆਪਣਾ ਬਾਰਾਂ ਹੀ ਵੱਜ ਗਏ, ਗਿਆਰਾਂ ਤਰਵੰਜਾ ਹੋ ਗਏ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਤੇ ਹੁਣ ਆਪਾਂ ਫੋਰਡ ਬਾਹਰੇ ਖੜੇ, ਆਪਾਂ ਟੋਚਨ ਪਾ ਕੇ ਚੱਲਾਂਗੇ ਯਾਰ। ਟੋਚਨ ਹੈਗਾ, ਟੋਚਨ ਕਰਕੇ ਲੈ ਜਾਂਗੇ ਹਨਾ, ਵਾਧੂ ਦਾ ਦਿਲ ਕਾਹਨੂੰ ਫੁੱਕਣਾ। ਤੇ ਆ ਜਾ ਫਿਰ ਚੱਲੀਏ। ਉਧਰ ਖੜਾ ਆਪਣਾ ਫੋਰਡ ਮਸਟੈਂਗ। ਚੱਲਦੇ ਆਂ ਫਿਰ, ਮਿਲਦੇ ਆਂ ਬਾਈ ਸ਼ੂਟ ਤੇ। ਸ਼ੂਟ ਦਾ ਟਾਈਮ ਸੀ ਆ ਸ਼ਾਮ ਜੇ ਨੂੰ ਸ਼ੂਟ ਹੋਣਾਗਾ, ਤੇ ਹਜੇ ਉਹ ਆਪਦੇ ਹੋਰ ਟੇਕ ਕੱਢੀ ਜਾਂਦੇ ਨੇ, ਤੇ ਟਰੈਕਟਰਾਂ ਵਾਲਾ ਟੇਕ ਆ ਜਿਹੜਾ ਉਹ ਅੱਗੇ ਸ਼ਾਮ ਜੇ ਨੂੰ ਆ, ਠੀਕ ਆ। ਤੇ ਬਾਕੀ ਸਟੰਟ ਸਟੁੰਟ ਵਾਲਾ ਦੇਖਦੇ ਆ, ਆਪਣੇ ਕੋਲ ਵੀਡੀਓ ਪਈਆਂ ਨੇ, ਉਹ ਦੇ ਦਾਂਗੇ ਬਾਈਆਂ ਨੂੰ। ਤੇ ਬਾਕੀ ਫਿਲਹਾਲ ਕੁਝ ਵੀ ਹੋ ਸਕਦਾ, ਉੱਥੇ ਸਟੰਟ ਕਰ ਵੀ ਸਕਦੇ ਆ, ਨਹੀਂ ਵੀ ਕਰ ਸਕਦੇ। ਤੇ ਆਪਾਂ ਟਰੈਕਟਰ ਆਪਾਂ ਲੈ ਕੇ ਚੱਲਦੇ ਹਾਂ ਹੁਣ ਮੋਡੀਫਿਕੇਸ਼ਨ ਵਾਲੇ ਚਾਰ ਕੁ ਟਰੈਕਟਰ ਹੋਰ ਵੀ ਨੇ, ਬਾਕੀ ਗੱਡੀਆਂ ਗੁੱਡੀਆਂ ਨੇ, ਬਾਕੀ ਚੱਲਦੇ ਆ। ਚੱਲੀਏ ਦੀਪੂ, ਚੱਲ ਫੋੜ ਛੇੜ, ਅੱਗੇ ਬਾਹਰ ਜਾ ਕੇ ਪਾਵਾਂਗੇ ਟੋਚਨ। ਵੀ ਮੁੰਡਿਓ ਟਰੈਕਟਰ ਆਪਾਂ ਲੈ ਕੱਢ ਬਾਹਰ ਨੂੰ ਤੇ ਚੱਲਦੇ ਆ ਫਿਰ ਪਿੰਡ ਤੋਂ ਬਾਹਰ ਜਾ ਕੇ ਪਾਵਾਂਗੇ ਟੋਚਨ, ਤੇ ਮਿਲਦੇ ਆ ਫਿਰ ਸ਼ੂਟ ਤੇ। ਆ ਜਾ ਬਈ ਫੋਰਮੈਨ। ਲੈ ਵੀ ਮਿੱਤਰੋ ਮਸਟੈਂਗ ਦੀ ਟੈਂਕੀ ਕਰਾ ਲਈ ਫੁੱਲ ਤੇ ਟੋਚਨ ਪਾ ਲਿਆ ਸੀ ਨੇ, ਹੁਣ ਜਾਣਦੇ ਫਿਰ ਟੋਚਨਾਂ ਨਾਲੇ ਚੱਲਦੇ ਆ। ਹੁਣ ਮਿਲਦੇ ਆ ਫਿਰ ਸ਼ੂਟ ਤੇ। ਪਹਿਲਾਂ ਜਾਣਾ ਪਾਤੜਾਂ ਸ਼ਨੀ ਕੋਲੇ ਤੇ ਉੱਥੇ ਰੁਕ ਕੇ ਫੇਰ ਸ਼ਾਮ ਲੇਟ ਨਾਈਟ ਦਾ ਸ਼ੂਟ ਜਗ੍ਹਾ ਤੇ ਫੇਰ ਉੱਥੇ ਮਿਲਦੇ ਆ।
ਬਹੁਤ ਵਧੀਆ।
ਲੈ ਵੀ ਮਿੱਤਰੋ ਲੰਘੇ ਜਾਂਦੇ ਸੀ, ਬਾਈ ਹੋਰੀ ਮਿਲ ਗਏ। ਬਾਈ ਦਾ ਪਿੰਡ ਮੂਸਾ ਯਾਰ, ਬਸ ਤੁਸੀਂ ਮਿਲ ਕੇ ਸਮਝ ਲਓ ਬਾਈ ਮੂਸੇ ਵਾਲਾ ਮਿਲ ਗਿਆ। ਜਦੋਂ ਮੂਸੇ ਦਾ ਬਾਈ ਕਹਿੰਦਾ ਪਹਿਲਾਂ ਹੀ ਵੀਡੀਓ ਦੇਖਦਾ ਮੈਂ ਤੇਰੀਆਂ, ਤੇ ਬਾਈ ਨੇ
ਨਾ ਨਾ, ਬਹੁਤ ਵਧੀਆ ਲੱਗਿਆ ਯਾਰ। ਭਾਈ ਮੈਂ ਤਾਂ ਦੇਖ ਕੇ ਯਾਰ ਉਹਦੀ ਮਹਾ ਬੰਦਾ ਯਾਰ ਉਹਦੀ ਲੱਗਦਾ।
ਟਰੈਕਟਰ ਦੇਖ ਕੇ ਰੋਕ ਲਿਆ। ਬਾਈ ਇੱਧਰ ਆਪਣੇ ਏਰੀਆ 'ਚ ਆਇਆ ਹੋਇਆ ਸੀ ਪਾਤੜਾਂ ਨੂੰ, ਬਾਈ ਨੇ ਅੱਗੇ ਗੱਡੀ ਰੋਕ ਲਈ। ਯਾਰ ਬਾਈ ਧੰਨਵਾਦ ਯਾਰ ਤੁਹਾਡਾ ਇੰਨਾ ਪਿਆਰ, ਲਵ you ਬਾਈ।
ਨਾ ਨਾ ਵੀ ਬਹੁਤ ਬਹੁਤ ਪਿਆਰ ਕਰਦੇ ਯਾਰ।
ਬਹੁਤ ਵੱਡੇ ਪਿੰਡ ਤੋਂ ਆ ਬਾਈ, ਜਿੰਨੇ ਐਨ ਸਾਰੀ ਦੁਨੀਆ ਦੇ ਤੁਹਾਡੇ ਪਿੰਡ ਦਾ ਨਾਮ ਬਣਾਦਾ, ਉਹ ਪਿੰਡ ਤੋਂ ਬਾਈ ਮਿਲਿਆ ਆਪਾਂ ਨੂੰ।
ਯਾਰ ਉਸੇ ਕਰਕੇ ਹੀ ਆਪਾਂ ਯਾਰ ਮੂਸੇ ਨੂੰ ਕੌਣ ਜਾਣਦਾ ਯਾਰ।
ਹਾਂ ਤੁਹਾਨੂੰ ਮੂਸੇ ਨੇ ਕਿਹੜਾ ਪੁੱਛਦਾ ਸੀ, ਮੈਂ ਤਾਂ ਆਪ ਨਹੀਂ ਕਦੇ ਗਿਆ ਸੀ।
ਮੂਸਾ ਵਾਲਾ ਵਾਸਤਾ ਸਾਡਾ ਪਿੰਡ ਦਾ ਅਜੇ ਵੀ।
ਹੈ ਵੀ ਹਾਂ, ਮੈਂ ਤਾਂ ਕਦੇ ਜਾਣ ਮੈਂ ਕਦੇ ਗਿਆ ਵੀ ਨਹੀਂ ਸੀ, ਮੈਂ ਤਾਂ ਆਪ ਬਾਈ ਕਰਕੇ ਜਾਣਦਾ, ਸਾਰੀ ਦੁਨੀਆ ਹੀ ਮੂਸੇ ਕਰਕੇ ਜਾਣਦੀ ਹੈ ਬਾਈ ਨੂੰ।
ਮੂਸਾ ਬਹੁਤ ਵਧੀਆ ਨਾਮ ਭਰਦਾ ਯਾਰ। ਕੋਈ ਨਾ ਆਈਓ ਬਈ ਕਦੇ ਪਿੰਡ ਯਾਰ ਵਾਸਤੇ।
ਹਾਂ ਬਾਈ ਜ਼ਰੂਰ ਆਇਓ, ਖਾਣੇ ਪੀਣੇ ਪਾਤੜਾਂ ਬੈਠਦੇ ਆ। ਪਾਤੜਾਂ ਪਹੁੰਚ ਗਏ, ਇੱਧਰ ਦੇਖ। ਹੈਂ ਸੰਜੇ ਉਹੀ ਰੱਖਿਆ ਨੇ ਕੋਈ ਬਚ ਗਈਆਂ ਸੀ ਬਾਈ,
ਸੰਜੇ ਨੇ ਬੈਟਰੀਆਂ ਰੱਖੀ ਬੈਠਾ ਸੀ ਸੰਜਾ। ਉਹਨਾਂ ਹੁਣੀ ਬੈਠੇ ਸੀ ਅਸੀਂ ਬਸ।
ਸਪੈਸ਼ਲ ਰੱਖਿਆ ਨੇ ਕੋਈ ਬਚ ਗਈਆਂ ਸੀ।
ਨਾ ਨਾ, ਮੈਂ ਅਸੀਂ ਦੋ ਦੋ ਮੰਗਾਏ ਸੀ, ਮੈਂ ਕਿਹਾ ਚਲੋ ਉਹ ਆ ਗਏ, ਬੇਸ ਹੀ ਲੱਗ ਰਹੀ ਹੈ
ਅੱਛਾ ਬੇਸ ਦੇਖ ਕੇ ਪਤਾ ਲੱਗ ਗਿਆ ਤੈਨੂੰ ਅਸੀਂ ਆ ਰਹੇ ਹਾਂ। ਚੱਲ ਫੋਨ ਲਾ ਦਈਏ ਚਾਰਜ, ਫਿਰ ਮਿਲਦੇ ਆ ਮਿੱਤਰੋ ਸ਼ੂਟ ਤੇ।
ਅਰੇ ਮੇਰੇ ਵਾਲੀ ਦੀ ਚੱਲਦੀ ਦੀ ਬੇਸ।
ਹੈ ਹਾਂ, ਇਹ ਤਾਂ ਉਹਦੇ ਨਾਲ ਕਦੇ ਚੱਲ ਰਹੀ ਸੀ, ਅਸੀਂ ਤਾਰਾਂ ਨਹੀਂ ਫਿੱਟ ਕਰੀਆਂ ਫੋੜ ਦੀਆਂ। ਚਲੋ ਮਿਲਦੇ ਆ ਵੀ ਸ਼ੂਟ ਤੇ। ਲੈ ਵੀ ਮਿੱਤਰੋ ਆਪਾਂ ਪਹੁੰਚ ਗਏ ਤੇ ਰਸਤੇ 'ਚ ਖਨੌਰੀ ਪਹੁੰਚਣ ਵਾਲੇ ਆ ਤੇ ਬਾਈਆਂ ਨੇ ਰੋਕ ਲਿਆ ਸੀ, ਇਹ ਫੋਟੋ ਫੋਟੋ ਕਰਾਉਣ ਲੱਗੇ ਸੀ ਮੁੰਡੇ ਇੱਧਰ, ਇਹਨਾਂ ਨੇ ਹੱਥ ਦੇ ਲਿਆ। ਆਪਾਂ ਪਹੁੰਚਣ ਵਾਲੀਆਂ ਬਸ ਖਨੌਰੀ ਪਾਤੜਾਂ ਤੋਂ ਟੱਪ ਗਏ ਸੀਗੇ ਤੇ ਬਾਈ ਉਹਦੀ ਫੋਟੋ ਫੋਟੋ ਕਰਾਈ ਜਾਂਦੇ ਸੀਗੇ। ਤੇ ਅਸੀਂ ਤਾਂ ਟੋਚਨ ਪਾਰ ਗਿਆ, ਨਵਾਂ ਟੋਚਨ ਖਰਾਬ ਕਰਤਾ ਇਹਦੇ ਨਾਲ, ਬੰਪਰ ਨਾਲ ਲਗਾ ਸਰਗਾ ਸਰ ਗਿਆ। ਦੇਖੋ ਅਸੀਂ ਤਾਂ ਪਾਤੜਾਂ ਆ ਕੇ ਹੁਣ ਲਾਇਆ ਕੱਪੜਾ, ਪਹਿਲਾਂ ਐ ਸੀ ਵੀ ਚੱਲ ਕੋਈ ਚੱਕਰ ਨਹੀਂ। ਤੇ ਦੀਪੂ ਆਉਂਦੇ ਨੇ ਯਾਰੇ, ਗਰਮੀ ਗਰਮੀ ਕੀ ਕਹਿੰਦੀ ਆ ਫਿਰ? ਗਰਮੀ ਸਾਰਾ ਲਾਈ ਜਾਂਦੀ ਆ ਬਾਬੇ। ਬਾਕੀ ਓਕੇ ਰਿਪੋਰਟਾਂ, ਚੱਲਦੇ ਆ ਫਿਰ, ਮਿਲਦੇ ਆ ਸ਼ੂਟ ਤੇ। ਲੈ ਵੀ ਮਿੱਤਰੋ ਅਸੀਂ ਰੁਕੇ ਸੀ ਪੰਪ ਤੇ ਤੇ ਕੱਪੜੇ ਕੁਪੜੇ ਚੇਂਜ ਕੀਤੇ ਹੈਗੇ ਹੁਣ, ਤੇ ਉਹ ਵੀ ਪਹੁੰਚਣ ਵਾਲੇ ਬਾਈ ਪਹੁੰਚ ਗਏ, ਸਾਡੇ ਸਾਡੇ ਕੋਲ ਦੀ ਲੰਘ ਕੇ ਗਏ ਨੇ। ਤੇ ਹੁਣ ਅਸੀਂ ਚੱਲੇ, ਕੱਪੜੇ ਚੇਂਜ ਕਰ ਲਏ ਤੇ ਚੱਲੀਏ ਦੀਪੂ।
ਤੇ ਉਧਰੋਂ ਬਾਈ ਹੋਰੀ ਆ ਗਏ ਸੀ, ਉਹ ਕਹਿੰਦੇ ਅਸੀਂ ਵੀਡੀਓ ਵੀਡੀਓ ਦੇਖਦੇ ਹਾਂ। ਬਾਈ ਹੋਰੀ ਉਹ ਵੀ ਟਰੈਕਟਰ ਦੇਖ ਕੇ ਆ ਗਏ ਸੀ, ਕਹਿੰਦੇ ਬਾਈ ਕਹਿੰਦਾ ਬੜਾ ਸ਼ਾਇ ਪਿਆ। ਮੈਂ ਨਹੀਂ ਯਾਰ, ਤੁਹਾਡੀ ਸਪੋਰਟ ਆ ਬਈ ਹਨਾ। ਤੇ ਬਾਕੀ ਟੋਚਨ ਜਾਂ ਫੇਰ ਮੈਨੂੰ ਲੱਗਦਾ ਬੜ ਬੁੜ ਜਿਹਾ ਗਿਆ ਓਏ, ਟੋਚਨ ਤਾਂ ਖਰਾਬ ਕਰਤਾ ਬਾਈ ਇੱਕ। ਆ ਦੇਖ, ਆ ਦੇਖ, ਆ ਆ ਨਹੀਂ ਸਮਝ ਲੱਗੀ। ਅੱਛਾ, ਇਹਦੇ ਨਾਲ ਘਸਦਾ ਉੱਤੇ, ਇਹ ਉੱਤੇ ਘਸਦਾ ਉਰੇ ਹਨਾ। ਅੱਛਾ ਓਕੇ, ਆ ਉੱਪਰ ਵੱਢਿਆ ਗਿਆ ਯਾਰ ਟੋਚਨ, ਥੋੜਾ ਜਿਹਾ ਘਮਾਉਣੇ ਆ ਇਹਨੂੰ, ਇੱਕ ਥਾਂ ਤੋਂ ਵੱਢਿਆ ਜਾਊਗਾ ਫਿਰ ਕੋਈ ਚੱਕਰ ਨਹੀਂ। ਤੇ ਬਾਈ ਹੋਰੀ ਮਿਲੇ ਸੀ। ਕਿਹੜਾ ਪਿੰਡ ਆ ਵੀਰ ਆਪਣਾ?
ਖਨੌਰੀ ਤੋਂ ਆ ਵੀਰੇ।
ਖਨੌਰੀ ਤੋਂ। ਬਾਈ ਵੀਡੀਓ ਦੇਖਦਾ, ਕਹਿੰਦਾ ਬਾਈ, ਕਹਿੰਦਾ ਛਾਏ ਪਿਆ ਮਾਨਾ ਯਾਰ, ਤੁਹਾਡੀ ਸਪੋਰਟ ਆ, ਕੋਈ ਚੱਕਰ ਨਹੀਂ ਵੀਰ। ਹੋਰ ਇੱਧਰ ਕਿੱਧਰ ਆ?
ਬਸ ਇੱਥੇ ਹੀ ਚੱਲੇ ਸੀਗੇ ਬਾਈ ਯਾਰ।
ਓਕੇ ਵੀਰ, ਅਸੀਂ ਵੀ ਲੇਟ ਹੋ ਰਹੇ ਹਾਂ। ਓਕੇ, ਹਜੇ ਅਸੀਂ ਪੰਪ ਤੋਂ ਤੁਰਨੇ ਲੱਗੇ ਸੀ, ਬਾਈ ਹੋਰ ਆ ਗਿਆ। ਬਾਈ ਪਿੰਡ ਕਹਿੰਦਾ ਜੋਗੇ ਵਾਲਾ, ਫੋਟੋ ਕਰਾਉਣ ਆਏ ਨੇ ਬਾਈ। ਤੇ ਹੁਣ ਚੱਲਦੇ ਆਂ ਬਾਈ, ਥੋੜਾ ਜਿਹਾ ਲੇਟ ਵੀ ਹੋ ਗਏ। ਸ਼ਾਮ ਦਾ ਸ਼ੂਟ ਰੱਖਿਆ ਕਿਉਂਕਿ ਜਿਹੜਾ ਮੌਸਮ ਆ ਉਹ ਸਹੀ ਜਿਹਾ ਨਹੀਂ ਹੁੰਦਾ, ਸ਼ਾਮ ਜੇ ਨੂੰ ਛਾਂ ਜੀ ਆ ਜਾਂਦੀ ਹੈ ਤੇ ਉਦੋਂ ਵਧੀਆ ਵੀਡੀਓ ਬਣਦੀ ਆ। ਤੇ ਬਾਕੀ ਕਿਹੜਾ ਪਿੰਡ ਆ ਤੇਰਾ? ਜੋਗੇ ਵਾਲਾ। ਓਕੇ ਓਕੇ, ਹੋ ਠੀਕ ਆ, ਚਲੋ ਠੀਕ ਆ ਭਰਾ, ਚਲੋ।
ਜੋਗੇ ਹੋਏ ਨੀ। ਸਾਡਾ ਉਹਨਾਂ ਨਾਲ ਮੇਲ ਕੀ ਐ ਬੰਦੇ ਜਜ਼ਬਾਤੀਆਂ।
ਉਹ ਪਹੁੰਚ ਗਏ ਸ਼ੂਟ ਤੇ, ਤੇ ਤਿਆਰੀਆਂ ਵਿਆਰੀਆਂ ਨੇ, ਅਸੀਂ ਉਹ ਅੱਧਾ ਘੰਟਾ ਲੇਟ ਆ ਤੇ ਆਪਣੀ ਮਸਟੈਂਗ ਦਾ ਗੇਅਰ ਫਸ ਗਿਆ। ਲੈ ਵੀ ਮਿੱਤਰੋ, ਸ਼ੂਟ ਤੇ ਪਹੁੰਚ ਗਏ ਜੀ, ਖਾਣਾ ਪੀਣਾ ਤੇ ਉਧਰ ਸ਼ੂਟ ਚੱਲ ਰਿਹਾ।
ਹੈਲੋ।
ਟਰੈਕਟਰ ਲਿਆ ਰੱਖੀਆਂ, ਗੱਡੀਆਂ ਲਿਆ ਰਹੀਆਂ ਉਧਰ ਘੋੜਿਆਂ ਤਬੇਲਿਆਂ ਦਾ ਕਰਦੇ ਆ ਸ਼ੂਟ ਸਟਾਰਟ।
ਮੈਂ ਬਾਗਾ ਦੀ ਆ।
ਲੈ ਵੀ ਮਿੱਤਰੋ, ਆਹ ਘੋੜਾ ਜਿਹੜਾ ਕਹਿੰਦੇ ਵਰਲਡ ਦਾ ਨੰਬਰ ਵਨ ਘੋੜਾ, ਇਹ ਘੋੜੇ ਤੇ ਸਾਢੇ ਸੱਤ ਕਰੋੜ ਸਲਮਾਨ ਖਾਨ ਨੇ ਲਾਇਆ ਸੀ, ਬਾਈਆਂ ਨੇ ਦਿੱਤਾ ਨਹੀਂ ਹੈਗਾ। ਤੇ ਉਹ ਬਾਈਆਂ ਦਾ ਤਬੇਲਾ, ਅੰਦਰ ਘੋੜੀ ਘੋੜੇ ਸਾਰੇ, ਇੱਥੇ ਹੀ ਸ਼ੂਟ ਚੱਲ ਰਿਹਾ। ਹੂੰ ਸਾਢੇ ਸੱਤ ਪਤਾ ਨਹੀਂ ਸਾਢੇ ਅੱਠ ਕਰੋੜ ਰੁਪਈਆ ਲੱਗਿਆ ਇਹ ਤੇ ਘੋੜੇ ਤੇ, ਪਰ ਦਿੱਤਾ ਨਹੀਂ ਬਾਈਆਂ ਨੇ। ਤੇ ਸਾਢੇ ਸੱਤ ਕਰੋੜ ਆਹ ਚੀਜ਼ਾਂ ਤੇ ਲੱਗਿਆ ਹੋਇਆ ਬਾਈ। ਮਸਟੈਂਗ ਵਾਂਗੂ ਕਰਦਾ ਸਟੰਟ।
ਆ ਮੁੱਛ ਮੁੰਡੇ ਦੀ ਭਰੇ ਕੜਾਹੀ, ਵੱਜੇ ਖੁੰਡ ਪੁਰਾਣਾ ਨੀ। ਅੱਡੀਆਂ ਚੱਕ ਚੱਕ ਦੇਖਣ ਨਾਰਾ, ਜਿੱਥੋਂ ਵੀ ਜੱਟ ਲੰਘਦਾ ਨੀ। ਵਿਰਕ ਦਾ ਜਿੱਥੇ ਪੈਰ ਪੈ ਗਿਆ, ਕੋਈ ਨਾ ਸਾਲਾ ਖੰਗਦਾ ਨੀ।
ਜਿੱਥੇ ਪੈਰ ਪੈ ਗਿਆ ਕੋਈ ਨਾ ਸਾਲਾ ਖੰਗਦਾ ਨੀ, ਸਿਰ ਨੀਵਾਂ ਕਰ ਚੁੱਕਦੇ ਸਾਲੇ ਪਾਵਾਂ ਟੁਕੜੇ ਰੋਟੀ ਦੇ।
ਗਾਣਾ ਚਲਾਉਣਾ ਵੀਰ, ਗਾਣਾ ਚਲਾਉਣਾ, ਗਾਣਾ ਚਲਾਉਣਾ ਕੋਈ ਲੋੜ ਨਹੀਂ।
ਅੱਡੀਆਂ ਚੱਕ ਚੱਕ ਦੇਖਣ ਨਾਰੇ, ਜਿੱਥੋਂ ਵੀ ਜੱਟ ਲੰਘਦਾ ਨੀ, ਵਿਰਕਦਾ ਜਿੱਥੇ ਪੈਰ ਅੱਡਾ ਤੋੜ।
ਉਹ ਬਈ ਇਹਨੂੰ ਫੜ ਲਓ।
ਬਾਈ ਸ਼ੂਟ ਕਰਨ ਕਮਾਉਣਾ ਬਸ ਚਕਾ ਦੀ ਕੋਈ ਗੱਲ ਨਹੀਂ। ਨਹੀਂ ਚਕਾਉਂਦਾ ਨਹੀਂ, ਇਹ ਪਿੱਛੇ ਲਾਇਆ ਨਾ, ਸੈਟਅਪ ਲਾਇਆ ਹੋਇਆ, ਥੋੜਾ ਬਹੁਤ ਚਕਾਏਗਾ। ਨਹੀਂ ਇਹਨੂੰ ਆਖਿਆ ਪਰਲਾ ਹੱਥ ਨੂੰ ਚੱਕ ਦੇ ਸਾਡਾ।
ਲੈ ਵੀ ਮਿੱਤਰੋ, ਸ਼ੂਟ ਹੋ ਗਿਆ ਆਪਣਾ ਕੰਪਲੀਟ ਤੇ ਲਾਸਟ ਟੇਕ ਹੋ ਰਿਹਾ, ਤੇ ਹੁਣ ਆਪਾਂ ਚੱਲੇ ਵਾਪਸ ਪੰਜਾਬ 'ਚ। ਹਰਿਆਣੇ 'ਚ ਆਪਾਂ ਆਏ ਸੀ ਅੱਜ। ਸੋਨੇ ਵੀ ਮਿੱਤਰੋ, ਵੀਡੀਓ ਪਹਿਲਾਂ ਵੀ ਦੇਖੀ ਆ ਹਨਾ। ਆਪਾਂ ਜਾਂਦੇ ਹੋਏ ਪੁਲਿਸ ਨੇ ਰੋਕ ਲਈ ਤੀ, ਹਰਿਆਣਾ ਪੁਲਿਸ ਨੇ ਬਾਰਡਰ ਤੇ ਰੋਕੇ ਸੀ। ਪੁਲਿਸ ਵਾਲਿਆਂ ਨੇ ਆਪ ਵੀਡੀਓ ਬਣਾਈਆਂ ਨੇ ਟਰੈਕਟਰ ਦੇ ਤੇ ਮਿਊਜ਼ਿਕ ਪਲੇ ਕਰਕੇ ਕਹਿੰਦੇ ਸੁਣਾ ਦਿਓ ਸਾਨੂੰ, ਤੇ ਅਸੀਂ ਉਹਨਾਂ ਨੂੰ ਮਿਊਜ਼ਿਕ ਵੀ ਸੁਣਾਇਆ। ਆਪਣਾ ਜਿਹੜਾ ਬਕਸਾ ਵੱਡਾ ਲੱਗਾ ਉਹਦੇ ਵੋਇਸ ਦੇਖੀ ਉਹਨਾਂ ਨੇ। ਤੇ ਯਾਰ ਬਾਕੀ ਆਪਾਂ ਕਿਆ ਤਾਰੀਫ ਕਰੀਏ ਹਰਿਆਣਾ ਪੁਲਿਸ ਦੀ ਬਈ, ਹਨਾ। ਤੇ ਖੁਸ਼ ਹੋ ਗਏ ਬਈ ਉਹ ਟਰੈਕਟਰ ਦੇਖ ਕੇ। ਇੱਕ ਆਪਣੇ ਵਾਲੇ ਸਾਨੂੰ ਮੁੱਖ ਮੋੜਨਾ ਪੈਂਦਾ। ਤੇ ਬਾਕੀ ਬਈ ਯਾਰ ਮੈਂ ਦੋ ਤਿੰਨ ਵਾਰ ਹਰਿਆਣੇ 'ਚ ਗਿਆ, ਬਸ ਕਿਆ ਤਾਰੀਫ ਕਰੀਏ ਬਈ ਹਰਿਆਣਾ ਪੁਲਿਸ ਦੀ।
ਸ਼ੂਟ ਤੋਂ ਵਾਪਸ ਆਈ ਜਾਂਦੇ ਸੀ ਤੇ ਬਾਈ ਹੋਰਾਂ ਨੇ ਮੋਟਰਸਾਈਕਲ ਲਾ ਕੇ ਰਾਹ 'ਚ ਫੇਰ ਟਰੈਕਟਰ ਰੋਕੇ ਨੇ, ਕਹਿੰਦੇ ਫੋਟੋਆਂ ਕਰਾਉਣੀਆਂ ਨੇ। ਧੰਨਵਾਦ ਯਾਰ, ਲਵ you ਯਾਰ, ਇੰਨਾ ਪਿਆਰ ਬਈ। ਪਿੰਡ ਕਿਹੜਾ ਆਪਣਾ? ਸ਼ੇਰਗੜ੍ਹ, ਖਨੌਰੀ ਦੇ ਲਾਗੇ ਜੇ ਪੈਂਦਾ। ਓਕੇ ਵੀਰ, ਓਕੇ, ਬਾਏ ਬਾਏ।
ਲੈ ਵੀ ਮਿੱਤਰੋ, ਅਸੀਂ ਟੱਪੇ ਦੇ ਖਨੌਰੀ ਤੇ ਦੀਪੂ ਕਹਿੰਦਾ ਟੋਚਨ ਪਾ ਲਾਣੇ ਆ, ਟੋਚਨੇ ਪਾ ਲਿਆ। ਇਹਦੇ ਥੋੜਾ ਜਿਹਾ ਦਿੱਕਤ ਵੀ ਹੋ ਗਈ ਸੀ ਅੱਜ, ਇਹਦੇ ਗੇਅਰ ਫਸ ਗਿਆ ਸੀ ਪਹਿਲਾਂ, ਤਾਂ ਹੀ ਥੋੜਾ ਜਿਹਾ ਲੇਟ ਹੋ ਗਿਆ। ਤੇ ਗੇਅਰ ਵੀ ਆਪ ਐਡਾ ਫੋਰਮੈਨੀ ਕਰੀ ਆ। ਅੱਜ ਮਾੜੀ ਹੋ ਗਈ ਸੀ ਨਾ, ਨਜ਼ਰ ਲੱਗ ਗਈ ਅੱਜ ਦਾ। ਹਾਂ, ਅੱਜ ਦਾ ਨਜ਼ਰ ਲੱਗ ਗਈ ਬਹੁਤ। ਅੱਜ ਪੁਤਲੇ ਕੋਟੇ ਦੇ ਤਾਂ ਸੈੱਟ ਆਇਆ ਕੰਮ। ਉਹਦੇ ਨੂੰ ਲਾਈਟਾਂ ਲੂਟਾਂ ਦਾ ਔਖਾ ਹੋ ਗਿਆ ਤੇ ਉਹਦੇ ਨੂੰ ਗੇਅਰ ਫਸ ਗਿਆ ਸੀ ਅੱਜ। ਤੇ ਹੁਣ ਬਸ ਪਾਤੜਾਂ ਪਹੁੰਚਣ ਵਾਲੇ ਆ, ਬਾਰਾਂ ਵਜੇ ਨੂੰ, ਗਿਆਰਾਂ ਵਜੇ ਨੂੰ ਘਰੇ। ਲੈ ਵੀ ਮਿੱਤਰੋ, ਸਹੀ ਗਿਆਰਾਂ ਦਾ ਟਾਈਮ ਹੋ ਗਿਆ ਤੇ ਘਰੇ ਪਹੁੰਚ ਗਏ ਅਸੀਂ। ਟੋਚਨ ਕੱਢ ਲਿਆ ਸੀ ਆ, ਗੇਟ ਖੋਲ ਦੇ। ਤੇ ਘਰੇ ਪਹੁੰਚ ਗਏ, ਸਹੀ ਗਿਆਰਾਂ ਦਾ ਟਾਈਮ ਹੋ ਗਿਆ, ਗਿਆਰਾਂ ਵੱਜ ਗਏ ਰਾਤ ਦੇ। ਲੈ ਹੁਣ ਲਾ ਦੀ ਅੰਦਰ। ਤੇ ਅੱਜ ਦਾ ਵਲੌਗ ਬਾਈ ਦਾ ਐਂਡ ਆ, ਤੇ ਮਿਲਦੇ ਆ ਅਗਲੇ ਸ਼ੂਟ ਤੇ, ਠੀਕ ਆ? ਅਗਲਾ ਸ਼ੂਟ ਵੀ ਜਲਦੀ ਆ, ਮਿਲਦੇ ਆ ਅਗਲੇ ਸ਼ੂਟ ਤੇ। ਤੇ ਜਿਹੜੇ ਭਰਾ ਪਹਿਲੀ ਵਾਰ ਵਲੌਗ ਦੇਖ ਰਹੇ ਨੇ, ਚੈਨਲ ਕਰ ਲਓ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ share, comment, like. Bye bye.